ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਗੁਰੂ ਗਰੀਬ ਨਵਾਜ ਸੂਹੀ ਮਹਲਾ ਪੰਜਵਾਂ। ਜਾ ਕੇ ਦਰਸ ਪਾਪ ਕੋਟ ਉਤਾਰੇ। ਭੇਟਤ ਸੰਗ ਇਹੋ ਭਵਜਲ ਤਾਰੇ। ਓਏ ਸਾਜਣ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਜਾ ਕੇ ਦਰਸ ਪਾਪ ਕੋਟ ਉਤਾਰੇ। ਭੇਟਤ ਇਹੋ ਭਵਜਲ ਤਾਰੇ।
ਓਏ ਸਾਜਣ, ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮ ਦੂਤ ਬਿਦਾਰੇ। ਜਾ ਕੀ ਧੀਰਕ ਇਸ ਮਨ ਸੁਧਾਰੇ। ਜਾ ਕੇ ਸਿਮਰਨ ਮੁਖ ਉਜਲਾਰੇ। ਰੱਬ ਕੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਾ ਕੇ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵਜਲ ਤਾਰੇ। ਓਏ ਸਾਜਨ, ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਸਾਹਿਬ ਜੀ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਉਤਾਰੇ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਉਤਾਰੇ। ਸਤਰ ਨੇਕ ਚਲਾਵ ਘਾਵ ਤੁਤ ਨਿਕ ਲਾਗਨ ਪਾਵੇ। ਰਾਖਤ ਹੈ ਆਪਣੋ ਕਰ ਦੈ, ਕਰ ਪਾਪ ਸਭੂ ਤਾਰੇ। ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਸਵਈਆ। ਕੇਰ ਦਸੋ ਦਿਸ ਤੇ ਗੇਰ ਕੋ, ਕਬ ਸਿਆਮ ਕੈ ਦਈ ਆਗ ਲਗਾਈ। ਕੇਰ ਦਸੋ ਦਿਸ ਤੇ ਗੇਰ ਕੋ, ਕਬ ਸਿਆਮ ਕੈ ਦਈ ਆਗ ਲਗਾਈ। ਤੈਸੇ ਹੀ ਪੌਣ ਪ੍ਰਚੰਡ ਬਹਿਓ, ਤੇ ਪੌਣ ਸੋ ਆਗ ਘਨੀ ਹੈ ਰਾਈ। ਜੀਵ ਵੱਡੇ ਤਿਨ ਰੂਪ ਘਨੇ, ਸ਼ਨ ਬੀਚ ਦੈ ਫੁਨ ਤਾਹਿ ਜਰਾਈ। ਤੌਨ ਘਰੀ ਤਿਨ ਲੋਗਨ ਪੈ ਫੁਨ, ਹੋਤ ਭਈ ਅਤ ਹੀ ਦੁਖਦਾਈ। ਚਉਪਈ। ਜੀਵ ਮਨੁਸ਼ ਜਰੇ ਤਿਨ ਜਬੇ, ਸੰਕਾ ਕਰਤ ਭਏ ਭਟ ਤਬੇ। ਮਿਲ ਸਾਬੀ ਜਦ ਪਤ ਪੈ ਆਏ, ਦੀਨ ਭਾਂਤ ਹੋਏ ਅਤ ਕਿਗ ਆਏ।
ਜੀਵ ਮਨੁੱਖ ਜਰੇ ਤਿਨ ਜਬੇ, ਸੰਕਾ ਕਰਤ ਭਏ ਪਟ ਤਬੇ। ਮਿਲ ਸਾਬੀ ਜਦ ਪਤ ਪੈ ਆਏ, ਦੀਨ ਭਾਂਤ ਹੋਇ ਅਤ ਘਿਗ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।